नमस्कार जी, आप देख रहे हो STAR AG NEWS channel. खबर गुरप्रीत की। मामला अमृतसर की रहने वाली रितु ने बताया कि उनके इलाके में बिकने वाली चाइना डोर के बारे में शिकायत दर्ज कराना महंगा हो गया है, जिसके चलते चाइना डोर बेचने वाला अमित लाला पड़ोसी के घर में डोर रखकर बेचता है, लेकिन आरोपी के साथ टेबल टॉक करने के बजाय पुलिस द्वारा मुझे परेशान किया जा रहा है। इस संबंध में जब जांच पुलिस अधिकारी से बात की गई तो उन्होंने कहा कि मामले की जांच उनके द्वारा की जा रही है और जो भी आवश्यक कार्रवाई होगी वो की जाएगी, जिसके चलते पुलिस आरोपियों के साथ शिकायतकर्ता को भी परेशान कर रही है और मीटिंग कर रही है। आरोपी और वादी को थाने पर बैठाकर बाहर न्याय मांगना बर्दाश्त नहीं किया जाएगा और जल्द ही हम थाने के बाहर धरने पर बैठेंगे।
ਮੇਰਾ ਨਾਮ ਰਿਤੂ ਹੈ।
ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ ਬਾਹਰ?
ਗੱਲਬਾਤ ਇਹ ਹੋਈ ਹੈ ਜੀ, 13 ਤਰੀਕ ਨੂੰ ਲੋਹੜੀ ਵਾਲੇ ਦਿਨ ਕੋਈ ਸਾਡੇ ਸਾਹਮਣੇ ਦੇ ਘਰ ਦੇ ਵਿੱਚ ਮੁਲਾਜ਼ਮ ਆਂਦੇ ਆ ਛਾਨਬੀਨ ਕਰਨ ਵਾਸਤੇ ਕਿ ਸਾਨੂੰ ਗੱਟੂਆਂ ਦੀ ਇਨਫੋਰਮੇਸ਼ਨ ਮਿਲੀ ਹੈ। ਤੇ ਸਰ, ਇਹਨਾਂ ਨੇ ਕੀ ਕੀਤਾ ਕਿ ਇਹ ਸਾਰਾ ਐਲੀਗੇਸ਼ਨ ਮੇਰੇ ਸਿਰ ਤੇ ਥੋਪਦੇ ਕਿ ਤੁਸੀਂ ਸਾਡੇ ਘਰ ਮੁਲਾਜ਼ਮ ਭੇਜੇ ਆ, ਇਹਦੀ ਤੁਸੀਂ ਇਨਵੈਸਟੀਗੇਸ਼ਨ ਕਰੋ, ਠੀਕ ਹੈ। ਦੂਸਰੀ ਗੱਲ ਹੈ ਕਿ ਗੱਟੂਆਂ ਦੇ ਕਾਰਨ ਹੀ ਇਹਨਾਂ ਨੇ ਮੇਰੇ ਘਰ ਇੰਨਾ ਕੁ ਜ਼ਿਆਦਾ ਕਲੇਸ਼ ਪਾਇਆ ਤੇ ਕਹਿੰਦੇ ਅਸੀਂ ਗੱਡੀਆਂ ਨਹੀਂ ਲੱਗਣ ਦੇਣੀਆਂ ਤੁਹਾਡੀਆਂ। ਮੇਰੇ ਨਾਲ ਰਫ ਲੈਂਗੁਏਜ ਯੂਜ਼ ਕੀਤੀ ਹੈ, ਮੇਰੇ ਕਰੈਕਟਰ ਨੂੰ ਗੰਦਾ ਕੀਤਾ ਹੈ। ਦੂਸਰੀ ਕਹਿੰਦੇ ਕਿ ਤੁਸੀਂ ਚਿੱਟਾ ਵੇਚਦੇ ਹੋ, ਤੁਸੀਂ ਚਿੱਟਾ ਵੇਚਦੇ ਹੋ, ਤਾਂ ਕਰਕੇ ਤੁਹਾਡੇ ਕੋਲ ਤਿੰਨ ਮੰਜ਼ਿਲ ਮਕਾਨ ਪਿਆ ਹੈ। ਤੇ ਸੀਪੀ ਸਾਹਿਬ ਨੇ ਜਿਹੜੀਆਂ ਹਦਾਇਤਾਂ ਕੱਢੀਆਂ ਸੀ ਗੱਟੂਆਂ ਦੀ, ਉਹਦੀ ਕੋਈ ਕਾਰਵਾਈ ਨਹੀਂ ਗਈ। ਐਸਐਚਓ ਸਾਹਿਬ ਕੋ ਆਈ ਹੈ ਤੇ ਇਹ ਮੇਰੀ ਕੋਈ ਵੀ ਕਾਰਵਾਈ ਨਹੀਂ ਕਰ ਰਹੇ। ਕਹਿੰਦੇ ਕਿ ਸਾਨੂੰ ਪੈਨ ਡਰਾਈਵ 'ਤੇ ਤੁਸੀਂ ਸਟੇਟਸ ਜੋ ਵੀ ਹੈ ਪਾ ਕੇ ਦਿਓ, ਅਸੀਂ ਫੇਰ ਤੁਹਾਡੀ ਅੱਗੇ ਕਾਰਵਾਈ ਕਰਾਂਗੇ। ਅਸੀਂ ਕੋਈ ਇਸ਼ੂ ਕ੍ਰੀਏਟ ਨਹੀਂ ਕੀਤਾ।
ਕਿਹਨਾਂ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ, ਕੌਣ
ਇਲਜ਼ਾਮਾਤ ਕਿਹਨਾਂ ਲਾਏ ਗਏ ਆ?
ਇਲਜ਼ਾਮ ਮੇਰੇ ਘਰ ਦੇ ਸਾਹਮਣੇ ਪਹਿਲੇ ਨੰਬਰ ਤੇ ਹੈਗਾ ਜੀ ਅਮਿਤ ਲਾਲਾ, ਜਿਹੜਾ ਕਿ ਹਰ ਸਾਲ ਹੀ ਗੱਟੂ ਸੇਲ ਕਰਦਾ ਹੈ। ਉਹਨੇ ਸਾਡੇ ਸਾਹਮਣੇ ਦੇ ਘਰ ਗੱਟੂ ਰੱਖੇ ਸੀ, ਉਹ ਰਿਕਾਰਡ ਵੀ ਹੈ ਮੇਰੇ ਕੋਲ, ਵੀਡੀਓ ਵੀ ਹੈ, ਤੁਹਾਨੂੰ ਦਿਖਾ ਦਾਂਗੀ। ਉਹਨਾਂ ਦੇ ਘਰ ਦੇ ਵਿੱਚ ਸਿਰਫ ਉਹੀ ਬੋਲਿਆ ਹੈ, ਉਹਨਾਂ ਦੀ ਘਰ ਦੀ ਫੈਮਿਲੀ ਵੀ ਨਹੀਂ ਇਨਵੋਲਵ ਹੋਈ। ਜਿੰਨੇ ਚੀਜ਼ ਰੱਖੀ ਆ ਉਹਨੇ ਸੇਕ ਲੱਗਾ, ਮਤਲਬ ਮੇਰਾ ਝਗੜਾ ਸਾਹਮਣੇ ਦੇ ਨਾਲ ਆ। ਉਹਦਾ ਕੀ ਕੰਮ ਹੈ ਮੇਰੇ ਨਾਲ ਰਫ ਲੈਂਗੁਏਜ ਯੂਜ਼ ਕਰਨ ਦਾ, ਮੇਰੇ ਨਾਲ ਗਾਲੀ ਗਲੋਚ ਕਰਨ ਦਾ? ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ। ਆਮ ਆਦਮੀ ਪਾਰਟੀ ਵੱਲੋਂ ਪੂਰੀ ਸਪੋਰਟ ਕੀਤੀ ਜਾ ਰਹੀ ਹੈ। ਐਸਐਚਓ ਅੰਦਰ ਬੈਠੇ ਆ, ਉਹਨਾਂ ਦੀ ਹਰ ਗੱਲ ਦੇ ਵਿੱਚ ਸਪੋਰਟ ਕਰਨ ਦੇ ਆ, ਮੇਰੀ ਕਾਰਵਾਈ ਬਿਲਕੁਲ ਨਹੀਂ ਕਰਨ ਦੇ।
ਤੁਸੀਂ ਇਸ ਸੰਬੰਧੀ ਕੰਪਲੇਂਟ ਦਿੱਤੀ ਕੋਈ ਥਾਣੇ?
ਹਾਂਜੀ, ਮੈਂ ਕੰਪਲੇਂਟ ਦਿੱਤੀ ਆ।
ਐਸਐਚਓ ਦਾ ਕੀ ਕਹਿਣਾ?
ਐਸਐਚਓ ਸਾਹਿਬ ਨੇ ਕਿਹਾ ਵਾ ਕਿ ਕੋਈ ਗੱਲ ਨਹੀਂ, ਤੁਸੀਂ ਪੈਨ ਡਰਾਈਵ 'ਚ ਸਾਨੂੰ ਡਾਟਾ ਪਾ ਕੇ ਦਿਓ, ਅਸੀਂ ਫੇਰ ਕਾਰਵਾਈ ਕਰਦੇ ਆ। ਮਤਲਬ ਵੀ ਜੇ ਤੁਹਾਨੂੰ ਡਾਟਾ ਪਾ ਕੇ ਦਵਾਂਗੇ ਤੇ ਤੁਸੀਂ ਕਾਰਵਾਈ ਕਰੋਗੇ? ਮੇਰੇ ਖੁਦ ਦੇ ਹੱਥ ਦੇ ਉੱਤੇ ਵੀ ਹੈ ਜਿਹੜੀ ਡੋਰ ਦਾ ਇੰਨਾ ਸਿਲਸਿਲਾ ਸੀ, ਲੋਹੜੀ ਤੋਂ ਇੱਕ ਦਿਨ ਪਹਿਲਾਂ ਮੇਰੇ ਹੱਥ 'ਚ ਡੋਰ ਲੱਗੀ ਹੈ, ਫਿਰ ਮੇਰੇ ਗਲੇ 'ਚ ਲੱਗੀ ਡੋਰ। ਇਹਦਾ ਮਤਲਬ ਵੀ ਤੁਸੀਂ ਇਹ ਕ੍ਰਾਈਮ ਕਰੋ ਤੇ ਤੁਹਾਨੂੰ ਕੋਈ ਰੋਕ ਨਹੀਂ ਸਕਦਾ।
ਤੁਹਾਡੀ ਪਰਸਨਲ ਲਾਈਫ ਤੇ ਕਮੈਂਟ ਵਗੈਰਾ ਕੀਤੇ ਉਹਨਾਂ ਨੇ ਕੁਛ?
ਹਾਂਜੀ, ਮੇਰੀ ਪਰਸਨਲ ਲਾਈਫ ਨੂੰ ਲੈ ਕੇ ਬੜਾ ਇਹਨਾਂ ਨੇ ਗੰਦੀ ਲੈਂਗੁਏਜ ਯੂਜ਼ ਕੀਤੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਇਹਦੇ ਵਾਸਤੇ ਤੁਸੀਂ ਜਿੰਨੀ ਵੀ ਰਿਕਾਰਡਿੰਗ ਕਹੋਗੇ ਮੇਰੇ ਫੋਨ 'ਚ ਹੈਗੀ ਹੈ, ਮੈਂ ਤੁਹਾਨੂੰ ਲਾਈਵ ਰਿਕਾਰਡਿੰਗ ਦਿਖਾਵਾਂਗੀ।
ਤੁਸੀਂ ਹੁਣ ਕੀ ਮੰਗ ਕਰਦੇ ਪੁਲਿਸ ਵਾਲਿਆਂ ਤੋਂ?
ਮੈਂ ਇਨਸਾਫ ਦੀ ਮੰਗ ਕਰਦੀ ਹਾਂ ਜੋ ਕਿ ਮੈਨੂੰ ਨਹੀਂ ਮਿਲ ਰਿਹਾ।
ਨੈਕਸਟ ਸਟੈਪ ਕੀ ਹੈ ਜੀ?
ਨੈਕਸਟ ਸਟੈਪ ਮੈਂ ਜਾ ਕੇ ਸੀਪੀ ਸਾਹਿਬ ਦੇ ਪੇਸ਼ ਹੋਵਾਂਗੀ। ਜੇਕਰ ਨਹੀਂ ਵੀ ਕੋਈ ਕਾਰਵਾਈ ਕਰਨਗੇ ਤੇ ਮੈਂ ਧਰਨਾ ਵੀ ਲਾ ਸਕਦੀ ਹਾਂ।
ਜੀ ਭਾਈ, ਤੁਹਾਡਾ ਨਾਮ?
ਮੇਰਾ ਨਾਮ ਬਬਲੂ, ਆਮ ਆਦਮੀ ਪਾਰਟੀ ਤੋਂ। ਛੋਟੀ ਭੈਣ ਨੇ ਆਵਾਜ਼ ਮਾਰੀ ਕਿ ਇਸ ਤਰ੍ਹਾਂ ਤੁਹਾਡੇ ਮਹੱਲੇ ਗੱਟੂਆ ਦੇ ਸੌਦਾਗਰ ਹੈਗੇ ਆ, ਜਿਹਦਾ ਪਤਾ ਸਾਰੇ ਮਹੱਲੇ ਨੂੰ ਹੈ। ਮੈਂ ਤਾਂ ਇਸ ਤੋਂ ਸਾਹਮਣੇ ਗੱਲ ਕਰਨਾ ਮੈਂ ਕਿ ਜਿਹੜੇ ਸੌਦਾਗਰ ਤੁਸੀਂ ਅੰਦਰ ਬਾਹਰ ਉਹਨੂੰ ਥਾਣੇ ਅੰਦਰ ਕਿਹੜੀ ਮਤਲਬ ਕਿ ਜੇਲ੍ਹ ਵਿੱਚ ਭੇਜੋ। ਜਾ ਕੇ ਮਹੱਲੇ ਪਹਿਲਾਂ ਵੈਰੀਫਾਈ ਕਰੋ, ਪੂਰੇ ਮਹੱਲੇ ਮਸ਼ਹੂਰ ਹੈ, ਉਹਨੂੰ ਕਿੰਨੇ ਸਾਲ ਗੱਟੂ ਵੇਚਦੇ, ਗੱਟੂ ਵਾਲਿਆਂ ਨਾਲ ਭਾਈਵਾਲੀ।
ਚਿੱਟੇ ਵਾਲਾ ਭਾਈ ਵਾਲੀ, ਤੇ ਜੇ ਕੋਈ ਸ਼ਿਕਾਇਤ ਕਰੇ ਉਹਨਾਂ ਨੂੰ ਕਹੋ ਜਿਹੜਾ ਬੋਲਦਾ ਉਹ ਤੇ ਪਰਚਾ ਦਿਓ। ਇਹ ਹੋਏਗਾ ਨਹੀਂ। ਐਚਓ ਸਾਹਿਬ ਨੂੰ ਇਹ ਚੇਤਾਵਨੀ ਮੇਰੇ ਵੱਲੋਂ ਜੇ, ਮੈਂ ਸਲਾਹ ਨਹੀਂ ਹੈਗੀ। ਜੇ ਗਲਤੀ ਨਾਲ ਕੁੜੀ ਤੇ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਗਲਤ ਮਿਸਬੀਹੇਵ ਵੀ ਕੀਤਾ ਤੇ ਥਾਣੇ ਦਾ ਘਿਰਾਵ ਕਰਾਂਗੇ। ਮੈਨੂੰ ਲੋੜ ਪਈ ਤੇ ਮੈਂ ਐਸਪੀ ਸਾਹਿਬ ਨੂੰ ਘੇਰਾਂਗਾ।
ਬਬਲੀ, ਤੁਸੀਂ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਹੋ, ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਭਾਜੀ, ਪਾਰਟੀ ਕੋਈ ਵੀ ਹੋਵੇ, ਧੱਕੇਸ਼ਾਹੀ ਨਹੀਂ ਬਰਦਾਸ਼ਤ ਹੋਏਗੀ, ਪਾਰਟੀ ਕੋਈ ਵੀ ਹੋਵੇ।
ਨਹੀਂ, ਤੁਹਾਡੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ?
ਨਹੀਂ ਭਾਜੀ, ਉਹਨਾਂ ਨੇ ਕਿਹਾ ਸੀ ਕੰਪਲੇਨ ਨਹੀਂ ਸਾਡੇ ਕੋਲ, ਰਿਟਨ ਕੰਪਲੇਨ ਦੇ, ਰਿਟਨ ਕੰਪਲੇਨ ਦਿੱਤੀ ਹੈ। ਵਿਦਨ 24 ਘੰਟੇ ਟਾਈਮ ਦੇ ਰਹੇ ਆ, ਕੱਲ ਇੱਥੇ ਬੈਠੇ ਹੋਵਾਂਗੇ ਜੇ ਨਹੀਂ ਉਹਨਾਂ ਦਾ ਪਰਚਾ ਦਰਜ ਹੁੰਦਾ ਤੇ।
ਕੀ ਐਸਐਚਓ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਹੈ?
ਐਚਓ ਸਾਹਿਬ ਕਹਿੰਦੇ ਵੀ ਬੱਚਿਆਂ ਦਾ ਝਗੜਾ, ਮੈਂ ਝਗੜਾ ਜਿਹੜਾ ਮਰਜ਼ੀ ਹੋਵੇ, ਝਗੜੇ ਦੀ ਤੁਸੀਂ ਬੇਸ਼ੱਕ ਬਹੁਤੇ 7 ਘੰਟੇ, ਲੇਕਿਨ ਜਿਹੜਾ ਗੱਟੂ ਵੇਚਦਾ ਉਹਨਾਂ ਦਾ ਪਰਚਾ ਕਰੋ 300 ਦਾ। ਜੋ ਸਰਕਾਰ ਨੇ ਬਣਾ ਦਿੱਤੀ ਕਿ ਜਿਹੜਾ ਗੱਟੂ ਵੇਚਦਾ ਉਹ ਜੇ ਠੋਕ ਕੇ ਪਰਚਾ ਕਰੋ। ਤੂੰ ਪੁੱਛਦਾ ਕੀ ਪਈ ਉਹਨਾਂ ਨੂੰ ਹਲੇ ਅੰਦਰ ਬਿਠਾ ਕੇ ਕੀ ਨਾ ਟੇਬਲ ਟਾਕ ਕਰ ਰਹੇ ਜੇ ਕਿ ਕੋਈ ਪੈਸਾ ਲੈ ਦੇ ਕੋਈ ਗੱਲ ਪਾਈ ਹੈ।
ਬਬਲੀ, ਲਗਾਤਾਰ ਤੁਸੀਂ ਗੱਟੂਆਂ ਦਾ ਨਾਂ ਲਿਆ, ਤੁਹਾਡੇ ਕੋਲ ਪ੍ਰੂਫ ਹੈਗਾ ਲਗਾਤਾਰ ਤੁਸੀਂ ਉਹਨਾਂ ਤੋਂ?
ਦੇਖੋ ਜੀ, ਜਿਹੜੀ ਕੁੜੀ ਦਰਖਾਸਤ ਲੈ ਕੇ ਆਈ, ਇਹਨਾਂ ਕੋਲ ਵੀਡੀਓ ਬਣੀ ਪਈ ਹੈ। ਅਗਲੇ ਕੋਠੇ ਸੁੱਟ ਦੇਵੇ। ਉਹ ਇਹ ਕੁੜੀ ਪੈਨ ਡਰਾਈਵ ਚ ਪਾ ਕੇ ਲਿਆਈ, ਛਿੱਤਰ ਖਾਂਦੀ ਮੁਹੱਲੇ ਹੋਵੇ ਪੁਲਿਸੇ ਜਾਂਦੀ ਪਈ ਹੈ।